ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਵੀਡੀਓ 'ਚ ਤੁਹਾਨੂੰ ਦੱਸ ਰਹੇ ਹਾਂ ਜੋ ਕਿ ਬਾਬਾ ਫਰੀਦ University of Health Science Faridkot ਵੱਲੋਂ ਜੋ ਵੱਖ-ਵੱਖ ਪੈਂਡਿੰਗ ਭਰਤੀਆਂ ਦੀ ਜੋ ਮੇਨ ਐਗਜ਼ਾਮ ਦੀ ਡੇਟ ਜਾਰੀ ਕਰ ਦਿੱਤੀ ਗਈ ਹੈ, ਤਾਂ ਉਹ ਤੁਹਾਨੂੰ ਨੋਟੀਫਿਕੇਸ਼ਨ ਦਿਖਾਵਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਨੋਟੀਫਿਕੇਸ਼ਨ, ਜਿਸ ਵਿੱਚ ਜੋ clerk, clinical psychologist, receptionist cum clerk, library attendant and radiographer, embalmer, ਇਹਨਾਂ ਪੋਸਟਾਂ ਦਾ ਜੋ ਐਗਜ਼ਾਮ ਰਹੇਗਾ ਅਠਾਰਾਂ ਫਰਵਰੀ, ਯਾਨੀ ਕਿ ਦਸ ਕੁ ਦਿਨਾਂ ਤੱਕ ਤੁਹਾਡਾ ਐਗਜ਼ਾਮ ਹੋਣ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜੋ ਪੋਸਟਾਂ ਦੀ ਗਿਣਤੀ ਕਿੰਨੀ ਸੀਗੀ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਜੋ ਕਲਰਕ ਦੀਆਂ ਪੋਸਟਾਂ ਤੇਰਾਂ ਸਨ, ਕਲੀਨਿਕਲ ਸਾਈਕੋਲੋਜਿਸਟ ਦੀਆਂ ਜੋ ਚਾਰ ਪੋਸਟਾਂ ਸਨ, ਰਿਸੈਪਸ਼ਨਿਸਟ ਕਮ ਕਲਰਕ ਦੀਆਂ ਜੋ ਛੇ ਪੋਸਟਾਂ ਸਨ, ਲਾਇਬ੍ਰੇਰੀ ਅਟੈਂਡੈਂਟ ਦੀਆਂ ਛੇ ਪੋਸਟਾਂ ਸਨ, ਰੇਡੀਓਗ੍ਰਾਫਰ ਦੀਆਂ ਨੌ ਪੋਸਟਾਂ ਤੇ ਐਮਬਲਮਰ ਦੀਆਂ ਜੋ ਇੱਕ ਪੋਸਟ ਸੀਗੀ। ਇਹਨਾਂ ਦਾ ਜੋ ਐਗਜ਼ਾਮ ਅਠਾਰਾਂ ਫਰਵਰੀ ਨੂੰ ਹੋਣ ਜਾ ਰਿਹਾ ਹੈ। ਐਂਡ ਜੋ ਡਿਸੈਕਸ਼ਨ ਹਾਲ ਅਟੈਂਡੈਂਟ ਦੀਆਂ ਤਿੰਨ ਪੋਸਟਾਂ ਸਨ, ਇਹਨਾਂ ਦਾ ਜੋ ਐਗਜ਼ਾਮ ਹੋਵੇਗਾ ਉੱਨੀ ਫਰਵਰੀ ਨੂੰ। ਤਾਂ ਤੁਸੀਂ ਇਹ ਡੇਟਾ ਤੁਸੀਂ ਨੋਟ ਕਰ ਸਕਦੇ ਹੋ, ਜੋ ਵੀ ਤੁਸੀਂ ਐਗਜ਼ਾਮ ਅਪਲਾਈ ਕੀਤਾ ਹੈ। ਇਸ ਤੋਂ ਇਲਾਵਾ ਦੋਸਤੋ, ਤੁਹਾਨੂੰ ਦੱਸ ਦਈਏ ਜੋ ਲਾਇਬ੍ਰੇਰੀ ਅਟੈਂਡੈਂਟ ਜਿਨ੍ਹਾਂ ਦੋਸਤਾਂ ਨੇ ਪੋਸਟਾਂ ਨੂੰ ਅਪਲਾਈ ਕੀਤਾ, ਤੁਹਾਨੂੰ ਦੱਸ ਦਈਏ ਸਾਡੇ ਵੱਲੋਂ ਜੋ ਸਿਲੇਬਸ ਅਨੁਸਾਰ ਜੋ ਨੋਟਸ ਰੈਡੀ ਕੀਤੇ ਗਏ ਨੇ, ਜਿਸ ਤਰ੍ਹਾਂ ਦਾ ਤੁਹਾਨੂੰ ਐਗਜ਼ਾਮ ਬਣ ਸਕਦਾ ਹੈ, ਉਸੇ ਤਰ੍ਹਾਂ ਤੁਹਾਨੂੰ ਨੋਟਸ ਪ੍ਰੋਵਾਈਡ ਕਰ ਰਹੇ ਹਾਂ ਸਿਰਫ ਇੱਕ ਸੌ ਨੜਿੰਨਵੇਂ ਰੁਪੀਸ ਵਿੱਚ। ਕੱਲ੍ਹ ਤੱਕ ਤੁਹਾਨੂੰ ਜੋ ਕੱਲ੍ਹ ਸ਼ਾਮ ਤੱਕ ਤੁਹਾਨੂੰ ਨੋਟਸ ਪ੍ਰੋਵਾਈਡ ਕਰ ਦਿਆਂਗੇ। ਵਧੇਰੇ ਜਾਣਕਾਰੀ ਲਈ ਤੁਸੀਂ WhatsApp message ਕਰ ਸਕਦੇ ਹੋ ਸੱਤਰ ਅੱਠ ਸੌ ਛਿਹੱਤਰ ਇਕਹੱਤਰ ਤਿੰਨ ਸੌ ਪੰਤਾਲੀ। ਧੰਨਵਾਦ।